ਹੂੰ।
ਦੋਸਤੋ,
ਹਾਂ।
ਬਹੁਤ ਜ਼ਿਆਦਾ ਬੈਟਰ ਰਹਿਣਾ ਸੀ।
ਮੈਂ ਤਾਂ ਆਪਣੀ ਗੱਲ ਇੱਕ ਦੋ ਮਿੰਟਾਂ 'ਚ ਖਤਮ ਕਰਨੀ ਹੈ, ਮੈਂ ਟਾਈਮ ਨਹੀਂ ਲੈਣਾ। ਖਟਕੜ ਸਾਹਿਬ ਨਾਲ ਮੇਰਾ ਰਿਸ਼ਤਾ ਪਿਛਲੇ 37 ਸਾਲਾਂ ਦਾ ਹੈ।
ਹਾਂ, ਤੂੰ ਕੋਈ ਮੀਟਿੰਗ ਕਿਹੜੀ ਇਹ ਹੋਰ ਕਿੰਨੀ?
1987 ਦੇ ਵਿੱਚ ਮੈਂ ਇਹਨਾਂ ਨੂੰ ਪਹਿਲੀ ਵਾਰ ਮਿਲਿਆ ਸੀ।
ਦੋ ਨੇ।
ਨਹੀਂ, ਦੋ ਕਾਮਰੇਡ ਅੰਮ੍ਰਿਤ ਅੱਛਾ।
37 ਸਾਲਾਂ ਦੇ ਵਿੱਚ
ਇਹ
ਮੈਂ ਇਹਨਾਂ ਦੇ ਅੰਗ ਸੰਗ ਰਿਹਾ, ਇਹਨਾਂ ਦੇ ਕਾਫਲੇ ਦਾ ਸਾਥੀ ਰਿਹਾ,
ਅਮਰਿਤ ਰਾਵ ਇਹ ਵਾਲੇ ਕਿ ਇਹ ਵਾਲੇ?
ਇਹਨਾਂ ਤੋਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਮਝਿਆ।
ਪਾਰਟੀ ਮੈਂਬਰ ਆ ਜੁੜੀਆਂ ਕੁੜੀ ਨਹੀਂ ਬਣੀ ਸੀ।
ਜ਼ਿੰਦਗੀ ਜਿਉਣੀ ਕਿਵੇਂ ਹੈ, ਜ਼ਿੰਦਗੀ ਲੜਨੀ ਕਿਵੇਂ ਹੈ, ਜ਼ਿੰਦਗੀ 'ਚ ਲੜਾਈਆਂ ਕਿਉਂ ਜ਼ਰੂਰੀ ਨੇ, ਉਹ ਸਾਰੀ ਇਹਨਾਂ ਦੀ ਰਹਿਨੁਮਾਈ 'ਚ ਇੱਥੇ ਤੱਕ ਆਇਆ।
ਕਹਿੰਦੇ ਮੈਨੂੰ ਬੁਲਾ
ਮੈਂ ਸਾਰਾ ਅੱਤਵਾਦ ਦਾ ਦੌਰ ਇਹਨਾਂ ਦੇ ਨਾਲ ਹੰਢਾਇਆ। ਮੈਂ ਦੇਖਿਆ ਖਟਕੜ ਸਾਹਿਬ ਨੂੰ ਬਲਦੇਵ ਸਿੰਘ ਮਾਨ ਹੋਰਾਂ ਦੀ ਸ਼ਹੀਦੀ ਦਾ ਦੁੱਖ ਜਰਦਿਆਂ, ਜੈਮਲ ਭੱਟੇ ਹੋਰਾਂ ਦੀ ਸ਼ਹੀਦੀ ਦਾ ਦੁੱਖ ਜਰਦਿਆਂ, ਗਿਆਨ ਸਿੰਘ ਸੰਘਾ, ਸਰਬਜੀਤ ਸਿੰਘ ਭਿੰਡੇਵੱਟ ਤੇ ਹੋਰ ਕਿੰਨੇ ਸਾਥੀਆਂ ਦੀ ਸ਼ਹਾਦਤ ਨੂੰ ਆਪਣੇ ਸੀਨੇ ਤੇ ਜਰਦਿਆਂ, ਉਹ ਤੋਂ ਪਹਿਲਾਂ, ਸਾਡੇ ਆਉਣ ਤੋਂ ਪਹਿਲਾਂ 70ਵੇਂ ਦੇ ਦੌਰ ਵਿੱਚ ਇਹਨਾਂ ਨੇ ਕਿੰਨੀਆਂ ਸ਼ਹਾਦਤਾਂ ਨੂੰ ਆਪਣੇ ਸੀਨੇ ਤੇ ਜਰਿਆ, ਉਹਦੇ ਬਾਰੇ ਤਾਂ ਮੈਨੂੰ ਪਤਾ ਨਹੀਂ ਹੈ, ਮੈਂ ਮਹਿਸੂਸ ਕਰ ਸਕਦਾ। ਕੱਲਾ ਆਪਣੇ ਸਾਥੀਆਂ ਦੀਆਂ ਨਹੀਂ, ਆਪਣੇ ਪਰਿਵਾਰ ਦੀ, ਆਪਣੀ ਪਤਨੀ ਦੀ ਮੌਤ, ਆਪਣੇ ਬੱਚੇ ਦੀ ਮੌਤ, ਇੰਨੀਆਂ ਵੱਡੀਆਂ ਸੱਟਾਂ, ਇੰਨੇ ਵੱਡੇ ਸੰਕਟ ਤੇ ਇੰਨੇ ਵੱਡੇ ਸਦਮੇ ਕਰਕੇ ਤੁਰਦੇ ਰਹਿਣਾ, ਇਹ ਕਿਸੇ ਆਰੀ ਸਾਰੀ ਦਾ ਕੰਮ ਨਹੀਂ ਹੁੰਦਾ। ਇਹਦੇ ਲਈ ਦਰਸ਼ਨ ਖਟਕੜ ਹੋਣਾ ਪੈਂਦਾ ਹੈ। ਮੈਂ 2-4 ਮਿੰਟਾਂ ਦੇ ਵਿੱਚ ਉਹਨਾਂ ਦੀ ਐਡੀ ਵੱਡੀ ਜਿਹੜੀ ਇੱਕ ਹਮਰਚਾ ਭਰਤ ਵਰਗੀ ਜ਼ਿੰਦਗੀ ਹੈ, ਉਹਦੇ ਬਾਰੇ ਕੁਝ ਕਹਿ ਨਹੀਂ ਸਕਦਾ। ਉਹਦੇ ਲਈ ਕਿਤਾਬਾਂ ਲਿਖੀਆਂ ਜਾਣੀਆਂ ਚਾਹੀਦੀਆਂ ਜਾਂ ਲਿਖੀਆਂ ਜਾਣਗੀਆਂ। ਕੱਲਾ ਇਹ ਨਹੀਂ, ਮੂਵਮੈਂਟ ਦੇ ਜਿਹੜੇ ਐਡੇ ਵੱਡੇ ਸੰਕਟ ਜਿਹੜੇ ਸਾਹਮਣੇ ਆਏ, ਉਹਨਾਂ ਨੂੰ ਕਿਵੇਂ ਸੀਨੇ ਤੇ ਜਰਿਆ, ਉਹਨਾਂ ਨਾਲ ਕਿਵੇਂ ਨਜਿੱਠਿਆ, ਇਹਨਾਂ ਦੀ ਸਾਦਗੀ, ਇਹਨਾਂ ਦਾ ਡਰਾਮਾ, ਇਹਨਾਂ ਦਾ ਚੀਜ਼ਾਂ ਨੂੰ ਬਹੁਤ ਪਰਤਾਂ ਦੇਖਣ ਦੀ ਵਿਧੀ, ਉਹ ਬਹੁਤ ਕਮਾਲ ਦੀ ਹੈ। ਮੈਂ ਇਹਨਾਂ ਦੇ ਨਾਲ ਵੱਡੀਆਂ ਕਮੇਟੀਆਂ, ਉੱਪਰਲੀਆਂ ਕਮੇਟੀਆਂ ਤੱਕ ਕੰਮ ਕੀਤਾ ਹੈ। ਅਸੀਂ ਵੀ ਕਈ ਵਾਰੀ ਘਬਰਾ ਜਾਂਦੇ ਸੀ, ਕਈ ਵਾਰੀ ਕਿਸੇ ਬਾਰੇ ਫਤਵੇ ਜਾਰੀ ਕਰ ਦੇਣੇ, ਕਿਸੇ ਬੰਦੇ ਬਾਰੇ, ਕਿਸੇ ਸੰਸਥਾ ਬਾਰੇ, ਕਿਸੇ ਜਥੇਬੰਦੀ ਬਾਰੇ, ਲੇਕਿਨ ਇਹਨਾਂ ਦੀ ਜਿਹੜੀ ਸੋਚ ਹੈ, ਹਮੇਸ਼ਾ ਹੀ ਇੱਕ ਬੈਲੈਂਸ ਰਹੀ ਹੈ। ਬਹੁਤ ਠਰਮਾ ਹੁੰਦਾ ਸੀਗਾ। ਇਹਨਾਂ ਨੇ ਕਹਿਣਾ ਕਿ ਨਹੀਂ, ਦੇਖਦੇ ਹਾਂ, ਇਹਦੇ ਬਾਰੇ ਸੋਚਦੇ ਹਾਂ, ਇਹਦੀਆਂ ਹਾਲੇ ਹੋਰ ਬਹੁਤ ਭਰਤੀ ਲੈਣ ਦੀ ਜਿਹੜੀ ਲੋੜ ਹੈ। ਸੋ ਚੀਜ਼ਾਂ ਨੂੰ ਵੱਖ-ਵੱਖ ਐਂਗਲ ਤੋਂ ਦੇਖਣ ਦਾ ਜਿਹੜਾ ਤਜਰਬਾ ਹੈ, ਉਹ ਮੈਂ ਇਹਨਾਂ ਤੋਂ ਲਿਆ। ਸੋ ਮੈਂ ਜ਼ਿਆਦਾ ਤਾਂ ਕੁਛ ਕਹਿ ਨਹੀਂ ਸਕਦਾ, ਕਿਉਂਕਿ ਮੇਰੀ ਭਾਵੁਕ ਸਾਂਝ ਉਹਨਾਂ ਦੇ ਨਾਲ ਇੱਕ ਪਰਿਵਾਰਕ ਰਿਸ਼ਤਾ ਪਿਛਲੇ 37 ਸਾਲਾਂ ਤੋਂ, ਪੋਲੀਟੀਕਲ ਵੀ ਔਰ ਸਾਹਿਤ ਵੀ। ਇਹਨਾਂ ਨੇ ਪੰਜਾਬੀ ਸਾਹਿਤ ਨੂੰ ਜਿੱਥੇ ਆਪ ਬਹੁਤ ਕੁਝ ਦਿੱਤਾ, ਉੱਥੇ ਪੰਜਾਬੀ ਸਾਹਿਤ ਦੀ ਦਿਸ਼ਾ ਨਿਰਧਾਰਤ ਕਰਨ ਵਾਸਤੇ ਇਹਨਾਂ ਨੇ ਬਹੁਤ ਲੰਮੇ ਯਤਨ ਕੀਤੇ ਹੈ ਕਿ ਇਹ ਸਾਹਿਤ ਦੀ ਮੁੱਖ ਧਾਰਾ ਜਿਹੜੀ ਉਹ ਪ੍ਰਗਤੀਸ਼ੀਲ ਤੇ ਲੋਕ ਪੱਖੀ ਰਹੇ। ਇਹਦੇ ਲਈ ਪੰਜਾਬ 'ਚ ਤਰ੍ਹਾਂ ਤਰ੍ਹਾਂ ਦੇ ਸੰਗਠਨ ਬਣਾਉਣੇ, ਤਰ੍ਹਾਂ ਤਰ੍ਹਾਂ ਦੇ ਸਮਾਗਮ ਕਰਨੇ, ਸਾਹਿਤਕ ਸ਼ਖਸੀਅਤਾਂ ਨੂੰ ਨੇੜੇ ਲੈ ਕੇ ਆਉਣਾ, ਕਵਿਤਾ ਬਾਰੇ, ਕਹਾਣੀ ਬਾਰੇ, ਨਾਵਲ ਬਾਰੇ ਲਿਖਣਾ ਔਰ ਉਸ ਨੂੰ ਇੱਕ ਦਿਸ਼ਾ ਦੇਣ ਦੀ ਕੋਸ਼ਿਸ਼ ਕਰਨੀ। ਔਰ ਇਹਨਾਂ ਨੇ ਆਪਣੀ ਜ਼ਿੰਦਗੀ ਬਾਰੇ ਦੱਸਿਆ ਕਿ ਕਿਵੇਂ, ਮੈਨੂੰ ਤਾਂ ਚਲੋ ਪਤਾ ਸੀਗਾ ਕਿ ਰਾਜ਼ਦਾਰ ਦੇ ਨਾਂ ਹੇਠ ਖੇਡਾਂ ਬਾਰੇ ਕਿੰਨਾ ਲੰਮਾ ਸਮਾਂ ਪੰਜਾਬੀ ਕੌਮ ਦੇ ਵਿੱਚ ਵੀ ਲਿਖਦੇ ਰਹੇ, ਲੋਕਾਂ ਨੂੰ ਪਤਾ ਨਹੀਂ ਸੀ ਕਿ ਕੌਣ ਲਿਖ ਰਿਹਾ। ਖੇਡਾਂ ਬਾਰੇ, ਸਾਹਿਤ ਬਾਰੇ, ਰਾਜਨੀਤੀ ਬਾਰੇ, ਸੋ ਇਹਨਾਂ ਬਾਰੇ ਇਹਨਾਂ ਦਾ ਬਹੁਤ ਵੱਡਾ ਖਟਕੜ ਸਾਹਿਬ ਦਾ ਕੰਮ ਹੈ। ਅੱਜ ਅਸੀਂ ਇਕੱਠੇ ਹੋਏ ਹਾਂ, ਇਹ ਸਾਡੀ ਖੁਸ਼ਕਿਸਮਤੀ ਹੈ ਕਿ ਇਹ ਸਾਡੀ ਮੂਵਮੈਂਟ ਦੇ ਸਭ ਤੋਂ ਸੀਨੀਅਰ, ਸਿਆਣੇ, ਕਮਿਟਮੈਂਟ ਵਾਲੇ ਤੇ ਪ੍ਰਤੀਬੱਧ ਆਗੂ ਇੱਕੋ ਇੱਕ ਆਗੂ ਬਚੇ ਹੋਏ ਨੇ। ਹੁਣ ਸਾਡੇ ਕੋਲੇ ਨਾ ਹਰਭਜਨ ਸੋਹੀ ਰਿਹਾ, ਨਾ ਜਗਜੀਤ ਸੋਹਲ ਰਹੇ ਨੇ, ਨਾ ਬਾਬੂ ਰਾਮ ਬਿਰਾਗੀ ਰਹੇ ਨੇ, ਨਾ ਹਾਕਮ ਸਿੰਘ ਸਮਾਉ ਰਹੇ ਨੇ, ਜਿਹੜੇ ਕਿਸੇ ਵੇਲੇ ਕਦੇ ਇਕੱਠੇ ਵੀ ਹੁੰਦੇ ਸੀ, ਲੇਕਿਨ ਫਿਰ ਵੱਖ-ਵੱਖ ਧਾਰਾਵਾਂ ਦੇ ਵਿੱਚ ਆਏ। ਲੇਕਿਨ ਮੈਂ ਦੇਖਿਆ ਖਟਕੜ ਸਾਹਿਬ ਨੂੰ ਕਿ ਉਹਨਾਂ ਨੇ ਹਮੇਸ਼ਾ ਹੀ, ਚਾਹੇ ਉਹ ਅਲੱਗ ਹੋ ਗਏ, ਲੋਕ ਅਲੱਗ-ਅਲੱਗ ਧਾਰਾਵਾਂ 'ਚ ਚਲੇ ਗਏ, ਉਹਨਾਂ ਨੇ ਅਲੱਗ-ਅਲੱਗ ਪੈਂਤੜੇ ਲਏ ਇਸ ਸੁਸਾਇਟੀ ਨੂੰ ਬਦਲਣ ਦੇ, ਪਰ ਇਹਨਾਂ ਨੇ ਕਦੇ ਵੀ ਮੈਂ ਨਹੀਂ ਉਹਨਾਂ ਦੇ ਮੂੰਹ ਕਦੇ ਸੁਣਿਆ ਕਿਸੇ ਦੀ ਨਿੰਦਾ, ਚੁਗਲੀ, ਮਾੜਾ ਜਾਂ ਕਿਸੇ ਬਾਰੇ ਦੂਸ਼ਣਬਾਜ਼ੀ ਕੀਤੀ ਹੋਵੇ। ਮੈਨੂੰ ਛੋਟੀ ਜਿਹੀ ਘਟਨਾ ਯਾਦ ਹੈ, ਜਿਸ ਦਿਨ ਹਾਕਮ ਸਿੰਘ ਸਮਾਉ ਉਹਨਾਂ ਦੀ ਮੌਤ ਹੋਈ, ਖਟਕੜ ਸਾਹਿਬ ਨੂੰ ਮੈਂ ਲੈ ਕੇ ਆਇਆ ਸੀ ਪਟਿਆਲੇ ਤੋਂ। ਤਾਂ ਮੈਂ ਦੇਖਿਆ ਕਿ ਇਹਨਾਂ ਦੀ ਰਸਤੇ 'ਚ ਜਦੋਂ ਅਸੀਂ ਭੀਖੀ ਤੋਂ ਸਮਾਂ ਵੱਲ ਨੂੰ ਮੁੜਨ ਲੱਗੇ, ਇਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਸੀ।
ਕੰਮ ਜੋ ਹੋਇਆ ਗੁੰਜਾਇਸ਼ ਨਹੀਂ।
ਮੈਂ ਇਹਨਾਂ ਨੂੰ ਗਿਆਨ ਸਿੰਘ ਸੰਘਾ ਦੀ ਸ਼ਹਾਦਤ ਵੇਲੇ ਰੋਂਦੇ ਦੇਖਿਆ। ਮੈਂ ਆਪਣੇ ਬੇਟੇ ਵੇਲੇ ਇਹਨਾਂ ਨੂੰ ਇੰਨਾ ਭਾਵੁਕ ਨਹੀਂ ਹੁੰਦੇ ਦੇਖਿਆ।
ਉਹ ਤੇ ਕਾਕੜਾ ਨੂੰ ਬੋਲਣਾ 250 ਦੇ
ਜਦੋਂ ਇਹਨਾਂ ਦੀ ਵਾਈਫ ਨੂੰ ਕੈਂਸਰ ਹੋਇਆ, ਮੈਂ ਉਦੋਂ ਨਹੀਂ ਦੇਖਿਆ ਕਿ ਇਹਨਾਂ ਨੇ ਰੋਣ ਰੋ ਕੀਤਾ ਹੋਵੇ ਜਾਂ ਬਹੁਤ ਉਹਦੀਆਂ ਕਹਾਣੀਆਂ ਬਣਾਈਆਂ ਹੋਣ।
ਖਾਣਗੇ ਕਿਸ ਹਿਸਾਬ ਨਾਲ ਜੇ 2 ਵਜ ਗਏ?
2 ਵਜੇ।
ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਨੇ, ਲੇਕਿਨ ਇਹਨਾਂ ਨੂੰ ਨਿਪਟਣਾ ਬਹੁਤ ਔਖਾ ਹੁੰਦਾ।
2 ਨਹੀਂ ਹੋਣੇ।
ਮੈਨੂੰ ਯਾਦ ਹੈ ਜਦੋਂ ਇਹਨਾਂ ਦੇ ਬੇਟੇ ਦੀ ਮੌਤ ਹੋਈ ਤਾਂ ਸਰਦਾਰ ਸਿੰਘ ਨਾਹਰ ਨੇ ਕਿਹਾ ਸੀ ਕਿ ਸਾਰੇ ਦੋਸਤਾਂ ਨੇ ਕਿਹਾ ਕਿ ਇਹ ਬੱਚਾ ਸਿਸਟਮ ਦੀ ਭੇਟ ਚੜ੍ਹ ਗਿਆ। ਉਹ ਠੀਕ ਹੈ, ਸਿਸਟਮ ਦੀ ਭੇਟ ਚੜ੍ਹ ਗਿਆ, ਲੇਕਿਨ ਉਹ ਕਹਿੰਦੇ ਸੀਗੇ ਕਿ ਇਹ ਰਾਤਾਂ ਡਰਾਉਣੀਆਂ ਰਾਤਾਂ ਜਿਹੜੀ ਖਟਕੜ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਆਉਣਗੀਆਂ, ਉਹਨੂੰ ਇਕੱਲਾ ਇੰਨੀ ਗੱਲ ਕਹਿ ਕੇ ਸਮੇਟਿਆ ਨਹੀਂ ਜਾ ਸਕਦਾ। ਇਹਦਾ ਜਿਹੜਾ ਪਹਾੜ ਜਿਹੜਾ ਦੁੱਖ ਹੋਊਗਾ, ਰਾਤਾਂ ਨੂੰ ਡਰਾਊਗਾ, ਉਹ ਖਟਕੜ ਸਾਹਿਬ ਨੂੰ ਹੀ ਜਰਨਾ ਪਊਗਾ। ਤੇ ਖਟਕੜ ਸਾਹਿਬ ਨੇ ਉਹ ਦੁੱਖ ਜਰਿਆ। ਮੈਂ ਇਹਨਾਂ ਨੂੰ ਇੱਕ ਵਾਰੀ ਨਿਰਾਸ਼ਾ ਦੀ ਹਾਲਤ 'ਚ ਦੇਖਿਆ। ਉਹ ਸੀਗਾ ਕਿ ਇੱਕ ਵਾਰੀ ਸਾਡੀ ਕੋਈ ਇੰਡੀਆ ਲੈਵਲ ਦਾ ਸਮਾਗਮ ਸੀ ਵੱਡਾ, ਅਸੀਂ ਦੱਖਣ ਵੱਲ ਗਏ ਸੀ, ਕਿਸੇ ਜੰਗਲ ਦੇ ਵਿੱਚ ਬੈਠ ਕੇ ਗਏ ਤਾਂ ਇਸ ਗੱਲ ਲਈ ਸੀ ਕਿ ਅਸੀਂ ਹਿੰਦੁਸਤਾਨ ਦੀ ਮੂਵਮੈਂਟ ਨੂੰ ਇਕੱਠਾ ਕਰਾਂਗੇ। 14-15 ਦਿਨ ਅਸੀਂ ਉੱਥੇ ਬੈਠੇ ਰਹੇ, ਲੇਕਿਨ ਉਹ ਜਿੰਨੇ ਕੁ ਗਏ ਸੀ ਇਕੱਠੇ ਹੋਣ ਦੀ ਬਜਾਏ ਉਹਦੇ ਵਿੱਚੋਂ ਟੁਕੜੇ ਟੁਕੜੇ ਹੋ ਕੇ ਜਦੋਂ ਬਾਹਰ ਆਏ ਤਾਂ ਉਸ ਵੇਲੇ ਮੈਂ ਦੇਖਿਆ ਕਿ ਕਿੱਡਾ ਵੱਡਾ ਦੁੱਖ ਜਾਂ ਨਿਰਾਸ਼ਾ ਇਹਨਾਂ ਦੀ ਮਨ ਦੇ ਉੱਤੇ ਸੀ। ਤਾਂ ਬਾਅਦ ਦੇ ਵਿੱਚ ਜਦੋਂ ਬੇਟੇ ਦੀ ਮੌਤ ਹੋਈ, ਮੈਨੂੰ ਲੱਗਿਆ ਕਿ ਇਹਨਾਂ ਨੂੰ ਆਪਣੇ ਪਰਿਵਾਰ ਨਾਲੋਂ, ਆਪਣੇ ਬੇਟੇ ਨਾਲੋਂ, ਆਪਣੇ ਵਾਈਫ ਦੇ ਨਾਲੋਂ ਮੂਵਮੈਂਟ ਦਾ ਦੁੱਖ ਹੈ ਜਿਹੜਾ ਉਹ ਇਹਨਾਂ ਦੇ ਲਈ ਬਹੁਤ ਵੱਡਾ ਹੈ ਔਰ ਉਹਦੇ ਲਈ ਤਾਂ ਇਹਨਾਂ ਲਈ ਬਹੁਤ ਵੱਡਾ ਸਦਮਾ ਹੋ ਸਕਦਾ, ਲੇਕਿਨ ਨਿੱਜੀ ਸਦਮੇ ਨੇ ਜਿਹੜੇ ਉਹਨਾਂ ਲਈ ਵਿਸ਼ੇਸ਼ ਛੋਟੇ ਰਹੇ ਨੇ। ਬੇਟੇ ਦੀ ਮੌਤ ਵੇਲੇ ਸਾਰਿਆਂ ਨੂੰ ਲੱਗਦਾ ਸੀ ਕਿ ਸ਼ਾਇਦ ਹੁਣ ਮੁਸ਼ਕਲ ਹੋਵੇ, ਏਜ ਵੀ ਕਾਫੀ ਹੋ ਗਈ, ਲੇਕਿਨ ਜਿਸ ਦਲੇਰੀ ਦੇ ਨਾਲ ਚੰਦ ਮਹੀਨਿਆਂ ਦੇ ਵਿੱਚ ਇਹ ਬਾਹਰ ਨਿਕਲ ਕੇ ਆਏ ਔਰ ਉਸੇ ਤਰ੍ਹਾਂ ਇਹਨਾਂ ਨੇ ਸਰਗਰਮੀ ਕੀਤੀ, ਤਾਂ ਉਹ ਬਹੁਤ ਕਮਾਲ ਦੀ ਹੈ। ਅੱਜ 8ਵੇਂ ਦਹਾਕੇ ਦੇ ਨੇੜੇ ਜਾ ਕੇ ਜਿਵੇਂ ਇਹਨਾਂ ਦੀ ਸਰਗਰਮੀ ਹੈ, ਸਾਡੇ ਵਰਗੇ ਵੀ ਜਿਹੜੇ ਇਹਨਾਂ ਦੀ ਉਂਗਲ ਫੜ ਕੇ ਤੁਰੇ ਸੀ, ਅਸੀਂ ਵੀ ਥੱਕ ਜਾਂਦੇ ਹਾਂ, ਸਾਥੋਂ ਕਈ ਵਾਰੀ ਜਵਾਬ ਦੇ ਦਿੰਦੇ ਕਿ ਨਹੀਂ ਜਾ ਹੁੰਦਾ, ਗੱਡੀਆਂ 'ਚ ਜਾਣਾ ਹੁੰਦਾ, ਤੇ ਹੁਣ ਵੀ ਬੱਸਾਂ 'ਚ ਸਫ਼ਰ ਕਰਦੇ ਆ ਤੇ ਕਰਦੇ ਵੀ ਪੂਰੇ ਦੇਸ਼ ਭਰ 'ਚ ਨੇ। ਸੋ ਇਹਨਾਂ ਦੀ ਦੇਣ ਜਿਹੜੀ ਉਹਨੂੰ ਚੰਦ ਸ਼ਬਦਾਂ ਦੇ ਵਿੱਚ ਕਹਿਣਾ, ਮਿਣਨਾ, ਨਾਪਣਾ ਕਾਫੀ ਔਖਾ ਕੰਮ ਹੈ। ਉਹਦੇ ਲਈ ਬਹੁਤ ਸਮਾਂ ਚਾਹੀਦਾ ਹੈ, ਉਹਦੇ ਲਈ ਬਹੁਤ ਵਰਕੇ ਚਾਹੀਦੇ ਨੇ ਲਿਖਣ ਦੇ ਲਈ, ਉਹਦੇ ਲਈ ਬਹੁਤ ਸਾਰਾ ਟਾਈਮ ਚਾਹੀਦਾ ਕਿ ਉਹਨਾਂ ਬਾਰੇ ਗੱਲਾਂ ਹੋਣ। ਤੁਸੀਂ ਆਏ, ਤੁਸੀਂ ਉਹਨਾਂ ਬਾਰੇ ਗੱਲਾਂ ਕੀਤੀਆਂ। ਅੱਜ ਮੈਂ ਥੋੜਾ ਨੂੰ ਇਸ ਗੱਲ ਦਾ ਬਹੁਤ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਜਿਹੜੀ ਇਹ ਪਰੰਪਰਾ ਸ਼ੁਰੂ ਕੀਤੀ ਹੈ ਔਰ ਉਹਦੇ ਵਿੱਚ ਖਟਕੜ ਸਾਹਿਬ ਨੂੰ ਅੱਜ ਸਾਡੇ ਸਾਹਮਣੇ ਲਿਆ ਕੇ ਰੱਖਿਆ ਹੈ। ਇਹ ਇੱਕ ਬਹੁਤ ਅੱਛੀ ਪਰੰਪਰਾ ਹੈਗੀ। ਜਿਵੇਂ ਖਟਕੜ ਸਾਹਿਬ ਨੇ ਕਿਹਾ ਕਿ ਸਾਨੂੰ ਹੁਣ ਦੂਰੀਆਂ ਅਸੀਂ ਬਣਾ ਕੇ ਬਹੁਤ ਦੇਖ ਲਈ, ਬਹੁਤ ਦੂਰੀਆਂ ਬਣਾ ਲਈਆਂ, ਹੁਣ ਜਿੱਡਾ ਵੱਡਾ ਸੰਕਟ ਆ ਉਹਦੇ ਵਿੱਚੋਂ ਸਾਨੂੰ ਨੇੜਤਾ ਜਿਹੜੀ ਜਿੰਨੀ ਕੁ ਹੋ ਸਕਦੀ ਹੈ ਇੱਕ ਦੂਜੇ ਨਾਲ ਕਰਨੀ ਚਾਹੀਦੀ ਹੈ। ਕਿਸਾਨ ਮੂਵਮੈਂਟ ਹੈ, ਇਸ ਦਾ ਸਬਕ ਹੈ। ਸੋ ਸਾਨੂੰ ਇਹ ਛੋਟੀਆਂ ਛੋਟੀਆਂ ਦੂਸ਼ਣਬਾਜ਼ੀਆਂ ਇੱਕ ਦੂਜੇ ਬਾਰੇ ਕਰਕੇ ਉਹਦੀਆਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਲਿਆ ਕੇ ਰੱਖਣੀਆਂ ਚਾਹੀਦੀਆਂ, ਉਹਨਾਂ ਨੂੰ ਦੇਖਣਾ ਚਾਹੀਦਾ ਹੈ। ਔਰ ਨਥੋਰਾ ਨੇ ਇਹ ਕੰਮ ਕੀਤਾ ਹੈ, ਮੈਂ ਇਹਨਾਂ ਨੂੰ ਸਲਾਮ ਕਹਿਣਾ। ਮੈਂ ਆਖਰੀ ਗੱਲ ਕਹਿ ਕੇ ਆਪਣੀ ਗੱਲ ਖਤਮ ਕਰਦਾ।
ਉਹ ਇੱਕ ਮੰਗ ਹੈ ਖਟਕੜ ਸਾਹਿਬ ਤੋਂ। ਪਹਿਲਾਂ ਤਾਂ ਮਿਲ ਕੇ ਕਰੀਦੀ ਹੈ, ਅੱਜ ਮੈਂ ਸਟੇਜ ਤੋਂ ਕਰ ਦੇਣਾ। ਉਹ ਇਹ ਹੈ ਕਿ ਨਕਸਲਬਾੜੀ ਮੂਵਮੈਂਟ ਦਾ ਜਿਹੜੀ ਬਹੁਤ ਵੱਡੀ ਦੇਣ ਹੈ, ਉਹਦੀ ਕੰਟਰੀਬਿਊਸ਼ਨ ਹੈ, ਔਰ ਜਿਹੜੇ ਉਹਦੇ ਮੂਵਮੈਂਟ ਦੇ ਅੰਦਰਲੇ ਵਿਰੋਧ, ਉਹਦੀਆਂ ਕੰਟਰਾਡਿਕਸ਼ਨਸ, ਉਹਦੀਆਂ ਬਹੁਤ ਸਾਰੀਆਂ ਚੀਜ਼ਾਂ ਦੇ ਖਿਲਾਰਾ ਪੈਣ ਦੇ ਕਾਰਨ ਉਹਦੇ ਵਿੱਚ ਬੰਦਿਆਂ ਦਾ ਰੋਲ, ਸ਼ਹਾਦਤਾਂ, ਇਹਦੇ ਬਾਰੇ ਤੁਹਾਡੇ ਤੋਂ ਵੱਧ ਨਾ ਤਾਂ ਕੋਈ ਜਾਣਦਾ ਹੈ ਤੇ ਨਾ ਕੋਈ ਬੈਲੈਂਸ ਤਰੀਕੇ ਨਾਲ ਉਹਨੂੰ ਲਿਖ ਸਕਦਾ। ਮੈਨੂੰ ਲੱਗਦਾ ਕਿ ਇਹ ਕੰਮ ਜਿਹੜਾ ਹੈਗਾ ਖਟਕੜ ਸਾਹਿਬ ਨੂੰ ਕਰਨਾ ਚਾਹੀਦਾ ਹੈ। ਮੈਂ ਇਹਨਾਂ ਨੂੰ ਤਕਰੀਬਨ ਪਿਛਲੇ 20 ਸਾਲਾਂ ਤੋਂ ਇਹ ਗੱਲ ਕਹਿ ਰਿਹਾ ਕਿ ਖਟਕੜ ਸਾਹਿਬ, ਇਹ ਕਿਸੇ ਤੋਂ ਹੋਣਾ ਨਹੀਂ ਹੈ। ਜੇ ਕਿਸੇ ਨੇ ਕੀਤਾ ਤਾਂ ਬਹੁਤ ਇੱਕ ਪਾਸੜ ਹੋਊਗਾ, ਪੱਖਪਾਤੀ ਹੋਊਗਾ। ਤੇ ਇਹ ਕੰਮ ਜਿਹੜਾ ਹੈਗਾ ਬਹੁਤ ਹੀ ਜ਼ਰੂਰੀ ਤੇ ਇੰਪੋਰਟੈਂਟ ਕੰਮ ਹੈ। ਜਿਵੇਂ ਅਸੀਂ ਆਮ ਹੀ ਕਹਿੰਦੇ ਹਾਂ ਕਿ ਅਸੀਂ ਇਤਿਹਾਸ ਸਿਰਜਦੇ ਹਾਂ, ਲਿਖਦੇ ਹਾਂ, ਤਾਂ ਇਤਿਹਾਸ ਜਿਹੜਾ ਹੈਗਾ, ਚਾਹੇ ਉਹ ਯਾਦਾਂ ਦੇ ਰੂਪ ਦੇ ਵਿੱਚ ਹੋਵੇ, ਮੈਂ ਉਹਨੂੰ ਇਤਿਹਾਸ ਵੀ ਨਾ ਕਹਾਂ, ਤੁਸੀਂ ਇਹ ਨਾ ਕਹੋ ਕਿ ਨਕਸਲਬਾੜੀ ਲਹਿਰ ਆ, ਤੁਸੀਂ ਉਹਨੂੰ ਯਾਦਾਂ ਵੀ ਕਹਿ ਸਕਦੇ ਹਾਂ। ਉਹ ਤੁਹਾਨੂੰ ਸਾਰੀਆਂ ਚੀਜ਼ਾਂ ਸਾਂਭੀਆਂ ਜਾਣੀਆਂ ਜ਼ਰੂਰੀ ਨੇ। ਮੈਂ ਉਹਦੇ ਨਾਲ ਹੋਰਾਂ ਨੂੰ, ਜਿੱਦਾਂ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਕਿਹਾ ਸੀ ਕਿ ਤੁਸੀਂ ਸਾਰੇ ਆਪਾਂ ਬੇਨਤੀ ਕਰੀਏ ਉਹਨਾਂ ਦੇ ਇਕੱਠ ਵੱਲੋਂ ਕਿ ਤੁਸੀਂ ਇਹ ਚੀਜ਼ਾਂ ਜਿਹੜੀਆਂ ਲਿਖੋ ਤੇ ਤੁਹਾਡੀ ਸਿਹਤ, ਤੁਹਾਡਾ ਮਾਈਂਡ, ਤੁਹਾਡੀ ਮਾਨਸਿਕ ਹਾਲਤ ਸਾਰੀ ਬਿਲਕੁਲ ਯੰਗ ਏਜ ਵਾਲੀ ਹੈ, ਉਹ ਤੁਸੀਂ ਕੰਮ ਕਰ ਸਕਦੇ ਹੋ। ਅਸੀਂ ਤੁਹਾਡੀ ਸਾਰੇ ਅੱਜ ਦੇ ਇਕੱਠ ਵੱਲੋਂ ਜਿਹੜੀ ਹੈ ਲੰਮੀ ਉਮਰ ਦੀ ਦੁਆ ਕਰਦੇ ਹਾਂ ਕਿ ਤੁਹਾਡਾ ਇਹ ਸਫ਼ਰ ਜਾਰੀ ਰਹੇ। ਸ਼ੁਕਰੀਆ।